15 ਅਗਸਤ ਨੂੰ ਅਸੀਂ ਇਕੱਠ ਸੱਦਿਆ, ਉਸ ਤੋਂ ਉਦੋਂ ਵੀ ਇਹਨਾਂ ਨੇ ਸਾਡੇ ਤੇ ਇਹ ਹੈ ਕਿ 7 ਤੋਂ 8 ਹਜ਼ਾਰ ਬੰਦਾ, ਫਿਰ ਇਹਨਾਂ ਦੀ ਹੀ ਜ਼ਬਾਨੀ ਸੀਗੀ ਕਿ ਉੱਥੇ 70,000 ਬੰਦਾ ਇਕੱਠਾ ਹੋ ਗਿਆ। 7 ਤੋਂ 10 ਲੱਖ ਬੰਦੇ ਨੇ ਇਕੱਠ ਨੇ ਉੱਥੇ ਜਾ ਕੇ ਜਥੇਦਾਰ ਚੁਣਿਆ ਸੀ। ਔਰ ਅਸੀਂ ਅੱਜ ਇੱਕ ਸਾਡੀ ਸ਼ਰਮਨਾਕ ਗੱਲ ਹੈ ਸਾਡੇ ਵਾਸਤੇ ਕਿ ਅਸੀਂ ਉਹ ਜਥੇਦਾਰ ਨੂੰ ਜੇਲ੍ਹ 'ਚ ਬਿਠਾ ਰੱਖਿਆ ਸੀ, ਅਸੀਂ ਆਪ ਘਰਾਂ 'ਚ ਬੈਠੇ ਹੋਏ ਹਾਂ। ਇਹ ਐਸੀ ਕੋਈ ਕੌਮ ਨਹੀਂ ਹੈਗੀ। ਇੱਕ ਪਾਸੇ ਅਸੀਂ ਇਹ ਗੱਲਾਂ ਕਰਦੇ ਹਾਂ ਕਿ ਸਾਡੀ ਯੋਧਿਆਂ ਦੀ ਕੌਮ ਹੈ ਔਰ ਅਸੀਂ ਆਪ ਦਾ ਜਥੇਦਾਰ ਹੀ ਜੇਲ੍ਹਾਂ 'ਚ ਬਿਠਾ ਰੱਖਿਆ। ਤੁਸੀਂ ਕ੍ਰਿਸਚਨ 'ਚ ਲੈ ਲਓ, ਤੁਸੀਂ ਮੁਸਲਿਮ 'ਚ ਲੈ ਲਓ, ਤੁਸੀਂ ਹਿੰਦੂਆਂ 'ਚ ਲੈ ਲਓ, ਤੁਸੀਂ ਕਿਸੇ ਵੀ ਕੌਮ 'ਚ ਲੈ ਲਓ, ਪਰ ਅੱਜ ਅਸੀਂ ਆਪਦੀ ਕੌਮ ਵਾਸਤੇ ਇਹ ਇੱਥੋਂ ਤੱਕ ਦੇਖਣ ਨੂੰ ਸਾਨੂੰ ਮਿਲਦਾ ਕਿ ਸਾਡਾ ਜਥੇਦਾਰ ਪਿਛਲੇ 2015 ਤੋਂ ਅਸੀਂ ਚੁਣਿਆ ਔਰ ਅੱਜ 24 ਹੋ ਗਿਆ, 9 ਸਾਲ ਤੋਂ ਵੀ ਉਹ ਜੇਲ੍ਹ 'ਚ ਬੈਠਾ ਔਰ ਅਸੀਂ ਇੱਕ ਉਹਦੀ ਅਪੀਲ ਤੇ ਇਕੱਠੇ ਤੱਕ ਨਹੀਂ ਹੋ ਸਕਦੇ। ਮੈਂ ਇਹ ਕਹਿਣਾ ਚਾਹੂੰਗਾ ਕਿ ਅੱਜ ਵੀ ਸੂਲੀ ਜਿਹੜੀ ਉਹਨਾਂ ਦੇ ਉੱਪਰ ਲਟਕ ਰਹੀ ਹੈ। ਇਹ ਸੰਗਤ ਨੂੰ ਅਪੀਲ ਹੈ, ਜੇ ਤੁਸੀਂ ਬਾਹਰ ਅੱਜ ਵੀ ਘਰਾਂ 'ਚ ਬੈਠੇ ਰਹੇ ਤਾਂ ਉਹ ਕਿਸੇ ਵੀ ਟਾਈਮ ਇਹਨਾਂ ਨੂੰ ਵਾਪਸ ਸੱਦ ਸਕਦੇ ਆ। ਇਹ ਤੁਹਾਡੇ ਤੇ ਆ ਕਿ ਤੁਸੀਂ ਉਹਨਾਂ ਦਾ ਸਾਥ ਕਿੰਨਾ ਦਿੰਦੇ ਹੋ ਔਰ ਇੱਥੇ ਕਿੱਦੇ ਜਿੰਨੀ ਜਲਦੀ ਪਹੁੰਚਦੇ ਹੋ ਤਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਇਨਸਾਫ ਮਿਲੇ, ਉਹਨਾਂ ਨੂੰ ਉਹ ਆਪਦੇ ਪਰਿਵਾਰਾਂ 'ਚ ਮਾਣੇ। ਇਹਨਾਂ ਨੂੰ ਇੱਕ ਡਰ, ਇੱਕ ਜਿੰਨਾ ਚਿਰ ਇਹ ਸੰਗਤ ਦਾ ਹੁੰਗਾਰਾ ਜਾਂ ਇਹਨਾਂ ਦੇ ਖਿਲਾਫ ਨਹੀਂ ਦਿਖਦਾ, ਜੇ ਇਹਨਾਂ ਨੂੰ ਸਰਕਾਰ ਬਣਾ ਸਕਦੀ, 92 ਸੀਟਾਂ ਇਹ ਸੰਗਤ ਦਵਾ ਸਕਦੀ ਆ ਤੇ ਇਹਨਾਂ ਦੀ ਕੁਰਸੀ ਖੋਹ ਵੀ ਸਕਦੀ ਆ। ਜਿੰਨਾ ਚਿਰ ਇਹਨਾਂ ਨੂੰ ਇਹ ਡਰ ਨਾ ਹੋਊਗਾ, ਓਨਾ ਚਿਰ ਇਹਨਾਂ ਨੇ ਆਮ ਪਬਲਿਕ ਦੀ ਜਾਂ ਆਮ ਸੰਗਤ ਦੀ ਗੱਲ ਨਹੀਂ ਸੁਣਨੀ। ਇਹ ਸਰਕਾਰਾਂ ਜਦੋਂ ਬਾਹਰ ਲਿਆਉਣਾ ਚਾਹੁਣ ਜਾਂ ਕਿਸੇ ਦਾ ਸਾਥ ਦੇਣਾ ਚਾਹਣ ਤਾਂ ਸਭ ਕੁਝ ਕਲੀਅਰ ਹੋ ਜਾਂਦਾ, ਸਭ ਕੁਝ ਸਾਰੇ ਰਾਹ ਖੁੱਲ ਜਾਂਦੇ ਆ। ਉੱਥੇ ਹੀ ਜੇ ਆਪਾਂ ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਇਹਨਾਂ ਨੂੰ ਉਹਨਾਂ ਦੇ ਜਿਹੜੇ ਬਣਦੇ ਕਾਨੂੰਨ ਨੇ ਉਹ ਵੀ ਨਹੀਂ ਪੂਰੇ ਮਿਲ ਰਹੇ। ਜਿਹੜੇ ਡਿਬਰੂਗੜ੍ਹ ਵਿਚਾਰੇ ਜੇਲ੍ਹਾਂ 'ਚ ਜਾਂਦੇ, ਉਹਨਾਂ ਦਾ ਪਹਿਲਾਂ ਤਾਂ ਕਸੂਰ ਕੀ ਸੀਗਾ? ਜੇ ਸਾਰੇ ਦੇ ਸਾਰੇ ਦੇਖੇ ਜਾਣ, ਸਾਰਿਆਂ ਦਾ ਕਸੂਰ ਇੱਕ ਬਰਾਬਰ ਤੇ ਨਹੀਂ ਸੀਗਾ, ਸਾਰਿਆਂ ਨੇ ਪ੍ਰਚਾਰ ਤੇ ਨਹੀਂ ਕੀਤਾ ਸੀਗਾ। ਉਹ 'ਚ ਇੱਕ ਜਿਹੜੇ ਮੁੱਖ ਮੰਤਰੀ ਜਿਹੜਾ ਉਹ ਬਾਜੇ ਕੇ ਜਿਹੜੇ ਦੱਸਿਆ ਤੇ ਉਹ ਵਿਚਾਰਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਉਂਦਾ ਹੁੰਦਾ ਸੀ ਕਿ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਚੁੱਕਿਆ। ਮੈਨੂੰ ਇਹ ਦੱਸੋ ਕਿ ਉਹਦਾ ਕਾਨੂੰਨ ਉਹਦੇ ਕਿੱਡਾ ਕੁ ਵੱਡਾ ਉਹ 'ਤੇ ਅਪਰਾਧ ਸੀਗਾ, ਜਾਂ ਉਹਨੇ ਕੋਈ ਐਸਾ ਲਾਅ ਇਨ ਲਾਅ ਕੀਤਾ ਹੋਵੇ ਜਾਂ ਕੋਈ ਅਨਲੌਫੁਲ ਐਕਟੀਵਿਟੀ ਕੀਤੀ ਹੋਵੇ।
ਕੌਮੀ ਇਨਸਾਫ ਮੋਰਚੇ ਨੂੰ ਲੱਗੇ ਹੋਏ 1 ਸਾਲ ਦੇ ਕਰੀਬ ਹੋ ਚੁੱਕਿਆ ਹੈ। ਤਾਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕੌਮੀ ਇਨਸਾਫ ਮੋਰਚੇ ਤੋਂ ਵਕੀਲ gursharan singh ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਅੱਜ ਜਿਹੜਾ ਪਹਿਲਾਂ ਇਹ ਪ੍ਰੋਗਰਾਮ ਉਲੀਕਿਆ ਗਿਆ ਇੱਥੇ ਇੰਨੇ ਵੱਡੇ ਪੱਧਰ ਤੇ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਪਹਿਲਾਂ ਸਭ ਤੋਂ ਇੱਥੇ ਪਹੁੰਚਣ ਵਾਸਤੇ। 7 ਤਰੀਕ ਨੂੰ ਪਿਛਲੇ ਸਾਲ 2023 ਦੇ ਵਿੱਚ ਇਸ ਮੋਰਚੇ ਦਾ ਆਰੰਭ ਕੀਤਾ ਗਿਆ ਸੀਗਾ। ਸੋ ਅੱਜ ਉਹ ਮੋਰਚੇ ਦਾ 1 ਸਾਲ ਪੂਰਾ ਹੋ ਚੁੱਕਾ ਹੈ। ਸੋ ਇਸ ਕਰਕੇ ਦੁਬਾਰਾ ਅਸੀਂ 1 ਸਾਲ ਪੂਰਾ ਹੋਣ ਤੇ ਆਪਾਂ ਕਹਿ ਸਕਦੇ ਹਾਂ ਕਿ ਦੁਬਾਰਾ ਅਸੀਂ ਸੰਗਤਾਂ ਨੂੰ ਅਪੀਲ ਕੀਤੀ ਕਿ 1 ਸਾਲ ਤੋਂ ਅਸੀਂ ਇਸ ਇਸ ਠੰਡ ਦੇ ਵਿੱਚ, ਇਸ ਗਰਮੀ ਦੇ ਵਿੱਚ, ਇਸ ਸੜਕਾਂ ਦੇ ਉੱਤੇ ਬੈਠੇ ਹੋਏ ਆ। ਸੋ ਸੰਗਤ ਨੂੰ ਬੇਨਤੀ ਦੇ ਰੂਪ ਦੇ ਵਿੱਚ ਇਹ ਦੁਬਾਰਾ ਇਕੱਠ ਬੁਲਾਇਆ ਗਿਆ ਕਿ ਤੁਸੀਂ ਇਸ ਮੋਰਚੇ ਦਾ ਸਾਥ ਦਿਓ ਵੱਧ ਤੋਂ ਵੱਧ, ਤਾਂ ਕਿ ਅਸੀਂ ਜਿਹੜੀਆਂ ਮੋਰਚੇ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਪੂਰਾ ਕਰ ਸਕੀਏ, ਉਹਨਾਂ ਸਰਕਾਰਾਂ ਦੀਆਂ ਅੱਖਾਂ ਖੋਲ੍ਹ ਸਕੀਏ ਕਿ ਉਹ ਸਰਕਾਰਾਂ ਅੱਖਾਂ ਖੋਲ੍ਹਣ ਔਰ ਮੋਰਚੇ ਦੀਆਂ ਮੰਗਾਂ ਜਿਹੜੀਆਂ ਸਰਕਾਰਾਂ ਨੇ ਆਪਦੇ ਵਾਅਦੇ ਕੀਤੇ ਸੀਗੇ ਅਸੀਂ ਪੂਰੇ ਕਰਕੇ ਦਿਖਾਵਾਂਗੇ ਜੇ ਸਾਡੀਆਂ ਸਰਕਾਰਾਂ ਆਉਂਦੀਆਂ ਨੇ। ਉਹ ਸਰਕਾਰਾਂ ਆਉਣ ਤੋਂ ਬਾਅਦ ਜਿਹੜੀਆਂ ਇਹ ਜਿਹੜੀਆਂ ਸਰਕਾਰਾਂ ਨੇ ਅੱਖਾਂ ਬੰਦ ਕਰਕੇ ਬੈਠੀਆਂ, ਉਹਨਾਂ ਦੀਆਂ ਅੱਖਾਂ ਖੋਲ੍ਹਣ ਵਾਸਤੇ ਬਾਰ-ਬਾਰ ਅਸੀਂ ਅਪੀਲ ਕੀਤੀ ਔਰ ਅੱਜ ਵੱਡੇ ਇਕੱਠ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੈ। ਔਰ ਉਮੀਦ ਹੈ ਕਿ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਤ ਹੋਰ ਵੱਧ ਤੋਂ ਵੱਧ ਇੱਥੇ ਪਹੁੰਚੂਗੀ ਅਤੇ ਇਹ ਸਰਕਾਰਾਂ ਦੁਆਰਾ ਸਾਡੀ ਗੱਲ ਸੁਣਨਗੀਆਂ।
ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਜਾਂ ਲੋਕਾਂ ਦੁਆਰਾ ਇਹ ਗੱਲ ਸੁਣਨ ਨੂੰ ਮਿਲ ਰਹੀ ਸੀ ਕਿ ਜਿਹੜਾ ਮੋਰਚਾ ਹੈ ਹੁਣ ਉਹ ਕਮਜ਼ੋਰ ਹੋ ਚੁੱਕਿਆ ਤੇ ਲੋਕ ਉੱਥੋਂ ਵਾਪਸ ਆ ਰਹੇ ਨੇ, ਕਿੰਨੀ ਕੁ ਸੱਚਾਈ ਹੈ ਇਸ ਗੱਲ ਦੇ ਵਿੱਚ?
ਦੇਖੋ, ਜਿਹੜੀ ਮੋਰਚਾ ਇੱਕ ਅਫਵਾਹਾਂ ਫੈਲਾਉਣੀਆਂ ਸਰਕਾਰਾਂ ਦਾ ਕੰਮ ਹੈ, ਤਾਂ ਕਿ ਉਹਨਾਂ ਨੂੰ ਪਤਾ ਹੈ ਕਿ ਜੇ ਇਹ ਮੋਰਚਾ ਵੱਧ ਤੋਂ ਵੱਧ ਸ਼ਕਤੀ ਇਹਦੇ ਵਿੱਚ ਆਉਂਦੀ ਹੈ ਜਾਂ ਇਹ ਵੱਧ ਤੋਂ ਵੱਧ ਸੰਗਤ ਇੱਥੇ ਇਕੱਠੀ ਹੁੰਦੀ ਹੈ ਤਾਂ ਸਾਡੇ ਖਿਲਾਫ ਇਹ ਹੋਊਗਾ ਔਰ ਸਾਨੂੰ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਪੂਰੀਆਂ ਕਰਨੀਆਂ ਪੈਣੀਆਂ। ਸੋ ਇਸ ਕਰਕੇ ਇਹ ਅਫਵਾਹਾਂ ਜਿਹੜੀਆਂ ਸਰਕਾਰਾਂ ਬਾਰ-ਬਾਰ ਟਾਈਮ 'ਤੇ ਫੈਲਾਉਂਦੀਆਂ ਨੇ। ਸੋ ਅਸੀਂ ਬਾਰ-ਬਾਰ ਅਪੀਲ ਵੀ ਕਰਦੇ ਹਾਂ ਸੰਗਤ ਨੂੰ ਕਿ ਇਹਨਾਂ ਅਫਵਾਹਾਂ ਤੋਂ ਨਾ ਵਿੱਚ ਆਇਓ, ਇਹਨਾਂ ਦੀ ਗੱਲਾਂ ਵਿੱਚ ਨਾ ਆਇਓ ਔਰ ਮੋਰਚੇ ਦਾ ਸਾਥ ਪੂਰਾ ਦਿੱਤਾ ਜਾਵੇ। ਇੱਕ ਗੱਲ ਹੋਰ ਹੈ ਕਿ ਜਿਹੜਾ 7 ਜਨਵਰੀ 2023 ਨੂੰ ਜਿਹੜਾ ਮੋਰਚਾ ਲੱਗਾ ਸੀਗਾ ਅੱਜ ਇੱਥੇ, ਜਿਹਦਾ ਸਾਲ ਅੱਜ ਇੱਕ ਪੂਰਾ ਹੋ ਚੁੱਕਿਆ। ਦੇਖੋ, ਸਾਲ ਮੋਰਚਾ ਚੱਲਣਾ ਬਹੁਤ ਵੱਡੀ ਗੱਲ ਹੈ। ਇੱਕ ਲੰਮੇ ਸਮੇਂ ਤੋਂ ਕਿਸੇ ਥਾਂ ਤੇ ਬੈਠਣਾ, ਮੈਂ ਇਹ ਨਹੀਂ ਕਹਿੰਦਾ ਕਿ ਇੱਥੇ ਹਜ਼ਾਰਾਂ ਦਾ ਇਕੱਠ ਹਮੇਸ਼ਾ ਹੀ ਰਹੂਗਾ। ਇਹ ਆਪਾਂ ਕਿਸਾਨ ਅੰਦੋਲਨ ਦੀ ਗੱਲ ਕਰ ਲਈਏ ਕਿ ਉਹ ਇਸ ਤੋਂ ਦੁੱਗਣਾ ਤਿੱਗਣਾ ਵੱਡਾ ਇੱਕ ਮੋਰਚਾ ਸੀਗਾ, ਉਹਦੇ ਵਿੱਚ ਵੀ ਕਿਤੇ ਕਿਤੇ ਗਿਣਤੀ 200, 225, 250 ਬੰਦਾ ਰਹਿ ਜਾਂਦੀ ਸੀਗੀ। ਤੇ ਉਸ ਹਿਸਾਬ ਦੇ ਨਾਲ ਜੇ ਆਪਾਂ ਅੱਜ ਦੇਖੀਏ ਕਿ ਉਹ ਮੋਰਚਾ ਜਦੋਂ ਚੱਲਿਆ, ਜਦੋਂ ਲੋੜ ਪੈਂਦੀ ਸੀਗੀ, ਉੱਥੋਂ ਕਾਲ ਆਉਂਦੀ ਸੀ ਤਾਂ ਸੰਗਤ ਇੱਥੋਂ ਆਪਦੀਆਂ ਕਾਰਾਂ, ਬੱਸਾਂ, ਗੱਡੀਆਂ, ਟਰੱਕ ਸਭ ਕੁਝ ਭਰ ਕੇ, ਟਰੈਕਟਰ ਟਰਾਲੀਆਂ ਲੈ ਕੇ ਉੱਥੇ ਪਹੁੰਚ ਜਾਂਦੇ ਹੁੰਦੇ। ਉੱਦਾਂ ਹੀ ਸਾਨੂੰ ਇੱਥੇ ਉਮੀਦ ਹੁੰਦੀ ਜਦੋਂ ਵੀ ਅਸੀਂ ਕਾਲ ਦਿੰਦੇ ਹਾਂ ਜਾਂ ਸਾਨੂੰ ਕੋਈ ਵੀ ਅਸੀਂ ਇੱਥੇ ਕਾਲ ਇਹ ਮੋਰਚੇ ਵੱਲੋਂ ਸੰਗਤ ਤੱਕ ਪਹੁੰਚਾਉਣੇ ਆ ਤਾਂ ਸੰਗਤ ਸਾਡਾ ਪੂਰਾ ਸਾਥ ਦਿੰਦੀ ਆ। ਅੱਜ ਵੀ ਤੁਹਾਡੇ ਸਾਹਮਣੇ ਆ ਕਿ ਵੱਧ ਤੋਂ ਵੱਧ ਇਕੱਠ ਇੱਥੇ ਪਹੁੰਚ ਚੁੱਕਿਆ, ਜਿੰਨੀ ਸਾਨੂੰ ਉਮੀਦ ਸੀ ਉਸ ਤੋਂ ਦੁੱਗਣਾ ਇਕੱਠ ਅੱਜ ਇੱਥੇ ਹੋਇਆ। ਇਸ ਤੋਂ ਪਹਿਲਾਂ 26 ਜਨਵਰੀ ਦਾ ਪਿਛਲੇ ਸਾਲ ਦਾ ਦੇਖ ਲਈਏ, ਜਿਹੜੀ ਇੱਕ ਜਿੱਥੋਂ ਤੱਕ ਮੈਨੂੰ ਇਹ ਆ ਕਿ ਜਿਹੜੀ ਇਹਨਾਂ ਦੀ ਪ੍ਰਸ਼ਾਸਨ ਵੱਲੋਂ ਰਿਪੋਰਟ ਆ ਰਹੀ ਸੀਗੀ ਕਿ ਤੁਹਾਡਾ 30-35 ਹਜ਼ਾਰ ਬੰਦਾ ਇਕੱਠਾ ਹੋਊਗਾ, ਉਸ ਤੋਂ ਬਾਅਦ ਉਹੀ ਪ੍ਰਸ਼ਾਸਨ ਦਾ CID report ਸਾਡੇ ਕੋਲ ਆਈ ਕਿ 30-35 ਹਜ਼ਾਰ ਤਾਂ ਤੁਹਾਡੀਆਂ ਗੱਡੀਆਂ ਆ ਚੁੱਕੀਆਂ ਸੀਗੀਆਂ, 1.5 ਲੱਖ ਦੇ ਕਰੀਬ ਉਦੋਂ ਸੰਗਤ ਇੱਥੇ ਪਹੁੰਚ ਗਈ ਹੈ। 15 ਅਗਸਤ ਨੂੰ ਦੇਖ ਲਓ, 15 ਅਗਸਤ ਨੂੰ ਅਸੀਂ ਇਕੱਠ ਸੱਦਿਆ, ਉਸ ਤੋਂ ਉਦੋਂ ਵੀ ਇਹਨਾਂ ਨੇ ਸਾਡੇ ਤੇ ਇਹ ਹੈ ਕਿ 7 ਤੋਂ 8 ਹਜ਼ਾਰ ਬੰਦਾ, ਫਿਰ ਇਹਨਾਂ ਦੀ ਹੀ ਜ਼ਬਾਨੀ ਸੀਗੀ ਕਿ ਉੱਥੇ 70,000 ਬੰਦਾ ਇਕੱਠਾ ਹੋ ਗਿਆ। ਸੋ ਅਸੀਂ ਬੇਨਤੀ ਕਰਦੇ ਹਾਂ, ਇਹ ਸਾਡੇ ਬਾਰ-ਬਾਰ ਜਿਹੜੀ ਸਰਕਾਰਾਂ ਬਾਰ-ਬਾਰ ਅਫਵਾਹਾਂ ਉਡਾਉਂਦੀਆਂ ਨੇ, ਇਸ ਤੋਂ ਥੋੜ੍ਹਾ ਜਿਹਾ ਤੁਸੀਂ ਬੀਵੇਅਰ ਰਿਹਾ ਕਰੋ, ਉਹਨਾਂ ਦੀਆਂ ਗੱਲਾਂ 'ਚ ਨਾ ਆਓ, ਤਾਂ ਕਿ ਮੋਰਚੇ ਦਾ ਵੱਧ ਤੋਂ ਵੱਧ ਜਿਹੜਾ ਜਾਇਜ਼ ਮੰਗਾਂ ਨੇ ਆਪਾਂ ਪੂਰੀਆਂ ਕਰੀਏ। ਜਥੇਦਾਰ ਜਗਤਾਰ ਸਿੰਘ ਹਵਾਰਾ ਸਾਡੀ ਕੌਮ ਦਾ ਜਥੇਦਾਰ ਹੈ।
ਜਿਹਨੂੰ ਅਸੀਂ ਆਪ ਚੁਣਿਆ ਸੀਗਾ। 7 ਤੋਂ 10 ਲੱਖ ਬੰਦੇ ਨੇ, ਇਕੱਠ ਨੇ ਉੱਥੇ ਜਾ ਕੇ ਜਥੇਦਾਰ ਚੁਣਿਆ ਸੀ। ਔਰ ਅਸੀਂ ਅੱਜ ਇੱਕ ਸਾਡੀ ਸ਼ਰਮਨਾਕ ਗੱਲ ਹੈ ਸਾਡੇ ਵਾਸਤੇ ਕਿ ਅਸੀਂ ਉਹ ਜਥੇਦਾਰ ਨੂੰ ਜੇਲ੍ਹ 'ਚ ਬਿਠਾ ਰੱਖਿਆ ਸੀ, ਅਸੀਂ ਆਪ ਘਰਾਂ 'ਚ ਬੈਠੇ ਹੋਏ ਹਾਂ। ਇਹ ਐਸੀ ਕੋਈ ਕੌਮ ਨਹੀਂ ਹੈਗੀ। ਇੱਕ ਪਾਸੇ ਅਸੀਂ ਇਹ ਗੱਲਾਂ ਕਰਦੇ ਹਾਂ ਕਿ ਸਾਡੀ ਯੋਧਿਆਂ ਦੀ ਕੌਮ ਹੈ ਔਰ ਅਸੀਂ ਆਪ ਦਾ ਜਥੇਦਾਰ ਹੀ ਜੇਲ੍ਹਾਂ 'ਚ ਬਿਠਾ ਰੱਖਿਆ। ਐਸੀ ਕੋਈ ਦੁਨੀਆ ਦੀ ਕੌਮ ਨਹੀਂ ਹੈਗੀ ਜਿਹਦਾ ਜਥੇਦਾਰ ਜਾਂ ਮੇਨ ਜਿਹੜਾ ਹੈੱਡ ਹੁੰਦਾ ਉਹ ਜੇਲ੍ਹ 'ਚ ਬੈਠਾ ਹੋਵੇ ਔਰ ਉਹਦੀ ਕੌਮ ਅੰਦਰ ਬੈਠੀ ਹੋਵੇ। ਤੁਸੀਂ ਕ੍ਰਿਸਚਨ 'ਚ ਲੈ ਲਓ, ਤੁਸੀਂ ਮੁਸਲਿਮ 'ਚ ਲੈ ਲਓ, ਤੁਸੀਂ ਹਿੰਦੂਆਂ 'ਚ ਲੈ ਲਓ, ਤੁਸੀਂ ਕਿਸੇ ਵੀ ਕੌਮ 'ਚ ਲੈ ਲਓ, ਪਰ ਅੱਜ ਅਸੀਂ ਆਪਦੀ ਕੌਮ ਵਾਸਤੇ ਇਹ ਇੱਥੋਂ ਤੱਕ ਦੇਖਣ ਨੂੰ ਸਾਨੂੰ ਮਿਲਦਾ ਕਿ ਸਾਡਾ ਜਥੇਦਾਰ ਪਿਛਲੇ 2015 ਤੋਂ ਅਸੀਂ ਚੁਣਿਆ ਔਰ ਅੱਜ 24 ਹੋ ਗਿਆ, 9 ਸਾਲ ਤੋਂ ਵੀ ਉਹ ਜੇਲ੍ਹ 'ਚ ਬੈਠਾ ਔਰ ਅਸੀਂ ਇੱਕ ਉਹਦੀ ਅਪੀਲ ਤੇ ਇਕੱਠੇ ਤੱਕ ਨਹੀਂ ਹੋ ਸਕਦੇ।
ਸਾਡੇ ਲੋਕਾਂ ਦੀ ਕਿਤੇ ਨਾ ਕਿਤੇ ਇਹ ਕਮੀ ਕਹਿ ਸਕਦੇ ਹਾਂ, ਪਰ ਮੇਰਾ ਸਵਾਲ ਇਹ ਹੈ ਕਿ ਕੌਮੀ ਇਨਸਾਫ ਮੋਰਚੇ ਨੂੰ ਲੱਗੇ ਹੋਏ 1 ਸਾਲ ਦੇ ਕਰੀਬ ਹੋ ਚੁੱਕਿਆ ਹੈ, ਤਾਂ ਕੌਮੀ ਇਨਸਾਫ ਮੋਰਚੇ ਦੀਆਂ ਹੁਣ ਤੱਕ ਦੀਆਂ ਪ੍ਰਾਪਤੀਆਂ ਕੀ ਨੇ?
ਦੇਖੋ, ਚਾਰ ਮੰਗਾਂ ਤੇ ਕੌਮੀ ਇਨਸਾਫ ਮੋਰਚਾ ਲੱਗਾ ਸੀਗਾ। ਚਾਰਾਂ ਮੰਗਾਂ ਚੋਂ ਮੋਸਟਲੀ ਸਾਰੀਆਂ ਮੰਗਾਂ ਇਹਨਾਂ ਦੀਆਂ ਪੂਰੀਆਂ ਹੋਣ ਜਾ ਰਹੀਆਂ। ਜਿਹੜੀਆਂ ਦੇਖੋ, ਇਹ ਗੱਲਾਂ ਦੇਖੋ, ਜਿਹੜਾ ਬੰਦੀ ਸਿੰਘਾਂ ਦੇ ਕੇਸ ਸੀਗੇ ਸਾਰੇ ਪੈਂਡਿੰਗ ਸੀਗੇ। ਜਥੇਦਾਰ ਸਾਹਿਬ ਦਾ ਕੇਸ 4 ਇਹਨਾਂ ਨੇ ਪੈਂਡਿੰਗ ਰੱਖ ਰੱਖੇ ਸੀ ਔਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਸੀਗੀ। ਇੱਥੋਂ ਤੱਕ ਹਾਈ ਕੋਰਟ 'ਚ ਗੱਲਾਂ ਇਹ ਚੱਲ ਪਈਆਂ ਸੀਗੀਆਂ ਕਿ ਇਹਨਾਂ ਦੀ ਜਿਹੜੀ ਫਾਈਲਾਂ ਨੇ ਉਹ ਗੁੰਮ ਚੁੱਕੀਆਂ ਨੇ, ਮਤਲਬ ਫਾਈਲਾਂ ਸਾਨੂੰ ਮਿਲ ਨਹੀਂ ਰਹੀ ਜਾਂ ਡਾਕੂਮੈਂਟਸ ਮਿਲ ਨਹੀਂ ਰਹੇ, ਇੱਥੋਂ ਤੱਕ ਚਲਾਨ ਨਹੀਂ ਪੇਸ਼ ਹੋ ਰਹੇ ਸੀ, ਚਾਰਜਿਸ ਫਰੇਮ ਨਹੀਂ ਹੋ ਰਹੇ ਸੀਗੇ। ਇਹ ਸਾਰੀਆਂ ਗੱਲਾਂ ਬਾਰ-ਬਾਰ ਇੱਕ ਅੜਚਨਾਂ ਆ ਰਹੀਆਂ ਸੀਗੀਆਂ ਕਿ ਜਥੇਦਾਰ ਸਾਹਿਬ ਇੱਥੇ ਸ਼ਿਫਟ ਕਰਾਂਗੇ, ਫੇਰ ਕਰਾਂਗੇ ਜਾਂ ਕੁਛ ਵੀ। ਇਹ ਮੋਰਚਾ ਲੱਗਣ ਤੋਂ ਬਾਅਦ ਦੀਆਂ ਗੱਲਾਂ ਨੇ ਕਿ ਸਾਰੇ ਦੇ ਸਾਰੇ ਜਿਹੜੇ ਕੇਸ ਆ ਉਹ ਖਤਮ ਹੋ ਚੁੱਕੇ ਨੇ, ਉਹਨਾਂ ਦੇ ਚਾਰਜਿਸ ਫਰੇਮ ਕਰਾਏ। ਅਸੀਂ ਬਾਰ-ਬਾਰ ਰਿਕੁਐਸਟ ਕੀਤੀ ਪਹਿਲਾਂ ਉਹਨਾਂ ਨੂੰ ਇੱਥੇ ਸ਼ਿਫਟ ਕੀਤਾ ਜਾਵੇ। ਜਦੋਂ ਇਹਨਾਂ ਨੇ ਦੇਖਿਆ ਕਿ ਇਹ ਬਾਰ-ਬਾਰ ਨਹੀਂ ਸਾਨੂੰ ਸ਼ਿਫਟ ਕਰ, ਫਿਰ ਅਸੀਂ ਖੁਦ ਇਹਨਾਂ ਨਾਲ ਗੱਲ ਕੀਤੀ ਕਿ ਤੁਸੀਂ ਫਰੇਮ ਕਰੋ, ਚਾਰਜਿਸ ਫਰੇਮ ਕਰੋ ਔਰ ਕੇਸ ਖਤਮ ਕਰੋ। ਅੱਜ ਉਹਨਾਂ ਦੇ ਕੇਸ, ਇੱਕ ਕੇਸ ਪੈਂਡਿੰਗ ਰਹਿ ਗਿਆ, 3 ਕੇਸ ਉਹਨਾਂ ਦੇ ਜਿਹੜੇ ਖਤਮ ਹੋ ਚੁੱਕੇ ਆ। ਇਹ ਮੋਰਚੇ ਦੀਆਂ ਪ੍ਰਾਪਤੀਆਂ ਨੇ। ਭਾਈ ਗੁਰਮੀਤ ਸਿੰਘ, ਭਾਈ ਸ਼ਮਸ਼ੇਰ ਸਿੰਘ, ਭਾਈ ਲਖਵਿੰਦਰ ਸਿੰਘ ਲੱਖਾ, ਇਹ ਕੰਡੀਸ਼ਨਲ ਬੇਲਸ ਤੇ ਬਾਹਰ ਨੇ। ਇਹ ਜਿਨ੍ਹਾਂ ਨੂੰ ਉਮੀਦ ਹੀ ਹੈ ਨਹੀਂ ਸੀਗੀ ਕਿ ਉਹ ਬਾਹਰ ਕਦੀ ਜੇਲ੍ਹ ਤੋਂ ਬਾਹਰ ਆਏ, ਇੱਥੋਂ ਤੱਕ ਕਿ ਸੰਗਤ ਨੂੰ ਉਮੀਦ ਵੀ ਹੈ ਨਹੀਂ ਸੀ ਕਿ ਉਹ ਜੇਲ੍ਹ ਤੋਂ ਬਾਹਰ ਆਉਣਗੇ, ਪਰ ਅੱਜ ਉਹ ਆਪਦੇ ਘਰਾਂ 'ਚ ਰਹਿ ਰਹੇ ਨੇ। ਬਾਰ-ਬਾਰ ਇਹ ਗੱਲਾਂ, ਇਹ ਅੱਜ ਵੀ ਇੱਕ ਆਪਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਅੱਜ ਵੀ ਸੂਲੀ ਜਿਹੜੀ ਉਹਨਾਂ ਦੇ ਉੱਪਰ ਲਟਕ ਰਹੀ ਹੈ। ਇਹ ਸੰਗਤ ਨੂੰ ਅਪੀਲ ਹੈ, ਜੇ ਤੁਸੀਂ ਬਾਰ ਅੱਜ ਵੀ ਘਰਾਂ 'ਚ ਬੈਠੇ ਰਹੇ ਤਾਂ ਉਹ ਕਿਸੇ ਵੀ ਟਾਈਮ ਇਹਨਾਂ ਨੂੰ ਵਾਪਸ ਸੱਦ ਸਕਦੇ ਆ। ਇਹ ਤੁਹਾਡੇ ਤੇ ਆ ਕਿ ਤੁਸੀਂ ਉਹਨਾਂ ਦਾ ਸਾਥ ਕਿੰਨਾ ਦਿੰਦੇ ਹੋ ਔਰ ਇੱਥੇ ਕਿੱਦੇ ਜਿੰਨੀ ਜਲਦੀ ਪਹੁੰਚਦੇ ਹੋ ਤਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਇਨਸਾਫ ਮਿਲੇ, ਉਹਨਾਂ ਨੂੰ ਉਹ ਆਪਦੇ ਪਰਿਵਾਰਾਂ 'ਚ ਮਾਣੇ। ਉਸ ਤੋਂ ਬਾਅਦ ਪਰਮਜੀਤ ਭਿਉਰਾ ਜੀ ਦੀ, ਉਹਨਾਂ ਦੀ ਪੋਜ਼ੀਟਿਵ ਰਿਪੋਰਟ ਆ ਚੁੱਕੀ ਹੈ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉਮੀਦ ਆ ਕਿ ਉਹ ਵੀ ਬਾਹਰ ਆ ਸਕਦੇ ਨੇ। ਉਸ ਤੋਂ ਬਾਅਦ ਭਾਈ ਤਾਰਾ ਜੀ, ਉਹਨਾਂ ਦੀ ਜਿਹੜੀ ਪਰੋਲ ਦੀ ਗੱਲ ਆ ਉਹ ਚੱਲ ਰਹੀ ਆ, ਉਹਨਾਂ ਨੂੰ ਪਰੋਲ ਮਿਲ ਸਕਦੀ ਆ। ਜਿਹੜੀ ਗੁਰਦੀਪ ਸਿੰਘ ਖਹਿੜਾ ਜੀ ਦੀ ਆ, ਉਹ HMA ਕੋਲੇ ਪੈਂਡਿੰਗ ਆ, ਉਹ ਸੈਂਟਰ ਕੋਲੇ, ਉਹ ਸੈਂਟਰ ਨਾਲ ਗੱਲ ਚੱਲ ਰਹੀ ਆ। ਇਹਨਾਂ ਨੇ ਵਾਅਦੇ ਕੀਤੇ, ਇਹ ਪੂਰੇ ਨਹੀਂ ਕਰ ਰਹੇ। ਜਿਹੜੇ ਦਵਿੰਦਰਪਾਲ ਭੁੱਲਰ ਸਾਹਿਬ ਹੈ, ਉਹਨਾਂ ਦੀ ਇਹੀ ਸਰਕਾਰ, ਪੰਜਾਬ ਸਰਕਾਰ ਦਾ ਜਿਹੜਾ ਮੇਨ ਹੈੱਡ ਹੈ ਇਹਨਾਂ ਦਾ ਕੇਜਰੀਵਾਲ ਸਾਹਿਬ, ਉਹਦੀ ਸਰਕਾਰ ਦੇ ਹੇਠ ਉਹਦੇ ਅੰਡਰ ਉਹ ਰਿਪੋਰਟ ਪੈਂਡਿੰਗ ਪਈ ਹੋਈ ਆ, ਉਹ ਪੂਰੀ ਨਹੀਂ ਕਰ ਰਿਹਾ, ਉਹ ਪੋਜ਼ੀਟਿਵ ਨਹੀਂ ਦੇ ਰਿਹਾ, ਬਾਰ-ਬਾਰ ਨੈਗੇਟਿਵ ਰਿਪੋਰਟਸ ਦੇ ਰਿਹਾ ਉਹਦੀ। ਸੋ ਇਸ ਕਰਕੇ ਇਹਨਾਂ ਨੂੰ ਇੱਕ ਡਰ, ਇੱਕ ਜਿੰਨਾ ਚਿਰ ਇਹ ਸੰਗਤ ਦਾ ਹੁੰਗਾਰਾ ਜਾਂ ਇਹਨਾਂ ਦੇ ਖਿਲਾਫ ਨਹੀਂ ਦਿਖਦਾ, ਜੇ ਇਹਨਾਂ ਨੂੰ ਸਰਕਾਰ ਬਣਾ ਸਕਦੀ, 92 ਸੀਟਾਂ ਇਹ ਸੰਗਤ ਦਵਾ ਸਕਦੀ ਆ, ਤੇ ਇਹਨਾਂ ਦੀ ਕੁਰਸੀ ਖੋਹ ਵੀ ਸਕਦੀ ਆ। ਜਿੰਨਾ ਚਿਰ ਇਹਨਾਂ ਨੂੰ ਇਹ ਡਰ ਨਾ ਹੋਊਗਾ, ਓਨਾ ਚਿਰ ਇਹਨਾਂ ਨੇ ਆਮ ਪਬਲਿਕ ਦੀ ਜਾਂ ਆਮ ਸੰਗਤ ਦੀ ਗੱਲ ਨਹੀਂ ਸੁਣਨੀ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸੰਗਤ ਵੱਧ ਤੋਂ ਵੱਧ ਇੱਥੇ ਪਹੁੰਚੇ।
ਸਰਕਾਰ ਦੀ ਗੱਲ ਕਰੀਏ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਕੁਲਵੰਤ ਸਿੰਘ ਰਾਊਕੇ ਨੂੰ ਪੈਰੋਲ ਮਿਲਦੀ ਹੈ 6 ਦਿਨ ਦੀ, ਤਾਂ ਆਪਾਂ ਸਾਧ ਪਖੰਡੀਆਂ ਦੀ ਗੱਲ ਕਰੀਏ ਤਾਂ ਪੈਰੋਲ ਤੇ ਆਉਂਦੇ ਨੇ ਤੇ ਰਾਜਿਆਂ ਵਾਂਗ ਆਪਣੇ ਸਥਾਨਾਂ ਤੇ ਪਹੁੰਚਦੇ ਨੇ, ਪਰ ਜਦੋਂ ਇੱਕ ਸਿੰਘ ਆਪਣੇ ਘਰ ਦੇ ਵਿੱਚ ਦੁੱਖ ਦੀ ਘੜੀ ਹੈ ਤਾਂ ਉੱਥੇ ਉਸ ਦੁੱਖ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚਦਾ, ਤਾਂ ਸਰਕਾਰ ਉਸ ਨੂੰ ਉਸ ਦੁੱਖ ਦੇ ਵਿੱਚ ਸ਼ਾਮਲ ਹੋਣ ਦੀ ਜਗ੍ਹਾ ਜੋ ਸੀਆਈ ਦੇ ਕੋਲ ਰੋਕ ਲੈਂਦੀ ਹੈ, ਤਾਂ ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਚੀਜ਼ ਕਿੱਡੀ ਕਲੀਅਰ ਹੈ ਕਿ ਜਿਹੜਾ ਸਰਸੇ ਵਾਲਾ ਬਾਬਾ ਹੈ, ਮੈਂ ਨਾਮ ਲੈ ਕੇ ਕੋਟ ਕਰਦਾ ਕਿ ਉਹ ਬਾਬੇ ਦੇ ਉੱਤੇ ਕਤਲ ਦੇ ਕੇਸ ਆ, ਰੇਪ ਦੇ ਕੇਸ ਆ, ਉਹਨੇ ਛੋਟੇ ਛੋਟੇ ਬੱਚਿਆਂ ਦੇ ਨਾਲ ਰੇਪ ਕੀਤਾ। ਇਸ ਤੋਂ ਗੁਨਾਹ ਮੈਂ ਕਹਿੰਦਾ ਕਿ ਲਾਅ ਦੇ ਵਿੱਚ ਕੋਈ ਸੈਕਸ਼ਨ ਹੀ ਹੈ ਨਹੀਂ ਜਿਹੜੇ ਉਹਦੇ ਖਿਲਾਫ ਲੱਗੇ ਹੋਏ ਨੇ। ਇਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਉਹਨੂੰ ਫਿਰ ਵੀ ਪਰੋਲ ਦਿੱਤੀ ਗਈ ਹੈ। ਜਦੋਂ ਉਹਨੇ ਬਾਰ-ਬਾਰ ਆਪਣੀ ਪਰੋਲ ਸਪਲਾਈ ਕੀਤੀਆਂ, ਉਹਦੀ ਇਹ ਨੈਗੇਟਿਵ ਰਿਪੋਰਟ ਆਈ, ਉਹਨੂੰ ਪਰੋਲ ਰਿਜੈਕਟ ਹੁੰਦੀਆਂ ਰਹੀਆਂ। ਸਰਕਾਰ ਨੇ ਕੀ ਕੀਤਾ ਕਿ ਉਹਦੇ ਲਈ ਉਹਨੂੰ ਪਰੋਲ ਦੇਣ ਦੇ ਲਈ ਇੱਥੋਂ ਤੱਕ ਲਾਅ ਪਾਸ ਕਰ ਦਿੱਤਾ ਗਿਆ ਕਿ ਤੁਸੀਂ ਕੋਈ ਵੀ ਬੰਦਾ ਜਿਹੜਾ ਜੇਲ੍ਹ ਦੇ ਵਿੱਚ ਅੱਜ ਕਿਸੇ ਵੀ ਕੰਮ ਵਾਸਤੇ ਬਾਹਰ ਜਾ ਸਕਦਾ। ਸੋ ਉਹਨੂੰ ਬੈਨੀਫਿਟ ਦੇਣ ਲਈ ਬਾਕੀਆਂ ਨੂੰ ਬੈਨੀਫਿਟ ਸਾਰਿਆਂ ਨੂੰ ਦਿੱਤਾ ਗਿਆ। ਇਹ ਸਰਕਾਰਾਂ ਜਦੋਂ ਬਾਹਰ ਲਿਆਉਣਾ ਚਾਹਣ ਜਾਂ ਕਿਸੇ ਦਾ ਸਾਥ ਦੇਣਾ ਚਾਹਣ ਤਾਂ ਸਭ ਕੁਝ ਕਲੀਅਰ ਹੋ ਜਾਂਦਾ, ਸਭ ਕੁਝ ਸਾਰੇ ਰਾਹ ਖੁੱਲ ਜਾਂਦੇ ਆ। ਉੱਥੇ ਹੀ ਜੇ ਆਪਾਂ ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਇਹਨਾਂ ਨੂੰ ਉਹਨਾਂ ਦੇ ਜਿਹੜੇ ਬਣਦੇ ਕਾਨੂੰਨ ਨੇ ਉਹ ਵੀ ਨਹੀਂ ਪੂਰੇ ਮਿਲ ਰਹੇ। ਜਿਹੜੇ ਡਿਬਰੂਗੜ੍ਹ ਵਿਚਾਰੇ ਜੇਲ੍ਹਾਂ 'ਚ ਜਾਂਦੇ, ਉਹਨਾਂ ਦਾ ਪਹਿਲਾਂ ਤਾਂ ਕਸੂਰ ਕੀ ਸੀਗਾ? ਜੇ ਸਾਰੇ ਦੇ ਸਾਰੇ ਦੇਖੇ ਜਾਣ, ਸਾਰਿਆਂ ਦਾ ਕਸੂਰ ਇੱਕ ਬਰਾਬਰ ਤੇ ਨਹੀਂ ਸੀਗਾ, ਸਾਰਿਆਂ ਨੇ ਪ੍ਰਚਾਰ ਤੇ ਨਹੀਂ ਕੀਤਾ ਸੀਗਾ। ਉਹ 'ਚ ਇੱਕ ਜਿਹੜੇ ਮੁੱਖ ਮੰਤਰੀ ਜਿਹੜਾ ਉਹ ਬਾਜੇ ਕੇ ਜਿਹੜੇ ਦੱਸਿਆ ਦਾ, ਉਹ ਵਿਚਾਰਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਉਂਦਾ ਹੁੰਦਾ ਸੀ ਕਿ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਚੁੱਕੇ ਆ। ਮੈਨੂੰ ਇਹ ਦੱਸੋ ਕਿ ਉਹਦਾ ਕਾਨੂੰਨ, ਉਹਦੇ ਕਿੱਡਾ ਕੁ ਵੱਡਾ ਉਹ 'ਤੇ ਅਪਰਾਧ ਸੀਗਾ, ਜਾਂ ਉਹਨੇ ਕੋਈ ਐਸਾ ਲਾਅ ਇਨ ਲਾਅ ਕੀਤਾ ਹੋਵੇ ਜਾਂ ਕੋਈ ਅਨਲੌਫੁਲ ਐਕਟੀਵਿਟੀ ਕੀਤੀ ਹੋਵੇ। ਸੋ ਇਸ ਗੱਲਾਂ ਨੂੰ ਗੌਰ ਕਰਦੇ ਦੇਖਿਆ ਜਾਵੇ ਕਿ ਇੱਕ ਇਹ ਜਿਹੜਾ ਦੋ ਰੁੱਖਾ, ਜਿਹੜਾ ਦੋ ਚਿਹਰਿਆਂ ਵਾਲੀ ਸਰਕਾਰਾਂ ਜਿਹੜੇ ਕੰਮ ਕਰਦੀਆਂ ਨੇ, ਇਹਨਾਂ ਤੋਂ ਤੁਸੀਂ ਖੁਦ ਇਹ ਰੱਖੋ, ਆਪਦੇ ਸੁਚੇਤ ਰੱਖੋ, ਆਪਦੇ ਆਪ ਨੂੰ ਬਚਾਓ, ਤਾਂ ਕਿ ਇਹ ਜਿੰਨਾ ਚਿਰ ਤੁਸੀਂ ਆਪ ਅਵੇਅਰ ਨਹੀਂ ਹੁੰਦੇ, ਓਨਾ ਚਿਰ ਲੋਕਾਂ ਨੇ, ਇਹਨਾਂ ਸਰਕਾਰਾਂ ਨੇ ਤੁਹਾਡੇ ਉੱਤੇ, ਲੋਕਾਂ ਦੇ ਉੱਤੇ, ਸੰਗਤ ਉੱਤੇ ਹਮੇਸ਼ਾ ਹੀ ਇਹ ਦਬਦਬਾ ਬਣਾਈ ਰੱਖਣਾ ਔਰ ਉਹਨਾਂ ਨੂੰ ਡਰਾ ਕੇ ਰੱਖਣਾ।
ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੀਏ ਤਾਂ ਅਮਿਤ ਸ਼ਾਹ ਦਾ ਬਿਆਨ ਆਉਂਦਾ ਹੈ ਕਿ ਜਿਨ੍ਹਾਂ ਬੰਦਿਆਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੀ ਨਹੀਂ ਤਾਂ ਉਹਨਾਂ ਨੂੰ ਮਾਫੀ ਕਿਵੇਂ ਮਿਲ ਸਕਦੀ ਹੈ? ਉਹ ਚੀਜ਼ ਬਾਰੇ ਤੁਸੀਂ ਕੀ ਸੋਚਦੇ ਹੋ, ਕਿਵੇਂ ਦੇਖਦੇ ਹੋ?
ਦੇਖੋ, ਇਹੀ ਸਰਕਾਰ ਹੈ ਜਦੋਂ 550ਵੇਂ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਸੀ, ਉਸ ਦੇ ਉੱਤੇ ਇਹੀ ਸਰਕਾਰ ਨੇ ਬਿਆਨ ਦਿੱਤਾ ਕਿ ਬੰਦੀ ਸਿੰਘਾਂ ਇਹਨਾਂ ਦੇ ਨਾਮ ਆਏ ਵਿੱਚ ਕਿ ਇਹਨਾਂ ਨੂੰ ਬਾਹਰ ਕੱਢਿਆ ਜਾਵੇ।
ਅੱਜ ਉਹੀ ਸਰਕਾਰ ਉਹਨਾਂ ਦੇ ਉਲਟ ਬਿਆਨ ਦੇ ਰਹੀ ਹੈ। ਸੋ ਇੱਕ ਪਾਸੇ ਹਮੇਸ਼ਾ ਇਹ ਗੱਲ ਕਰਦੇ ਆ ਕਿ ਇਹਨਾਂ ਨੇ ਜਿਹੜਾ ਹਮਲਾ ਕੀਤਾ ਸੀਗਾ, ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਾਂਗਰਸ ਨੇ ਕੀਤਾ ਸੀਗਾ, ਉਹ ਬਹੁਤ ਮਾੜੀ ਗੱਲ ਸੀਗੀ ਕਾਂਗਰਸ ਵਾਸਤੇ, ਇੱਕ ਸਿੱਖਾਂ ਨੂੰ ਬਹੁਤ ਵੱਡਾ ਧੱਕਾ ਲੱਗਾ। ਔਰ ਦੂਸਰੇ ਖਿਲਾਫ ਉਹੀ ਸਰਕਾਰ ਦੇ ਖਿਲਾਫ ਐਕਸ਼ਨ ਲੈਣ ਵਾਲੇ ਜਿਨ੍ਹਾਂ ਬੰਦਿਆਂ ਨੇ, ਉਹਨਾਂ ਲੋਕਾਂ ਨੇ, ਉਹ ਸਰਕਾਰ ਨੇ ਇੱਥੋਂ ਤੱਕ ਕਿ ਇੱਕ ਆਪਣੇ 2 ਤੋਂ 2.5 ਲੱਖ ਨੌਜਵਾਨਾਂ ਨੂੰ ਜਾਂ ਇੱਥੇ ਲਾਸ਼ਾਂ ਨੂੰ ਇੱਥੇ ਮਾਰ ਦਿੱਤਾ ਗਿਆ, ਲੋਕਾਂ ਨੂੰ ਮਾਰਿਆ। ਕਈਆਂ ਪਿੰਡਾਂ ਦੇ ਵਿੱਚ ਹਜੇ ਤੱਕ ਕਈ ਪਿਛਲੇ ਲੰਮੇ ਸਮੇਂ ਤੋਂ ਉੱਥੇ ਬਰਾਤ ਨਹੀਂ ਨਿਕਲੀ ਸੀਗੀ, ਠੀਕ ਹੈ ਜੀ। ਉਸ ਤੋਂ ਬਾਅਦ 25,000 ਲਾਸ਼ ਜਿਹੜੀ ਹੈ ਲਵਾਰਿਸ਼ ਕਹਿ ਕੇ ਸਾੜ ਦਿੱਤੀ ਗਈ ਹੈ 3 ਜ਼ਿਲ੍ਹਿਆਂ ਦੇ ਵਿੱਚ। ਸੋ ਇਹਨਾਂ ਦੇ ਖਿਲਾਫ ਜਿਹੜੇ ਉਹ ਸਰਕਾਰ ਦੇ ਖਿਲਾਫ ਜਦੋਂ ਐਕਸ਼ਨ ਲਿਆ ਗਿਆ ਔਰ ਉਹਨੇ ਬੰਦੀ ਸਿੰਘਾਂ ਦੀ ਤੁਸੀਂ ਆਪ ਰਿਹਾਈ ਦੇ ਕੇ ਔਰ ਦੂਸਰੀ ਵਾਰ ਤੁਸੀਂ ਆਪ ਬਿਆਨ ਬਦਲ ਰਹੇ ਹੋ, ਸੋ ਇਹ ਇੱਕ ਬਹੁਤ ਵੱਡਾ ਧੱਕਾ ਹੈ ਸਰਕਾਰ ਨੂੰ, ਆਪ ਸੰਗਤ ਨੂੰ ਔਰ ਸਿੱਖ ਕੌਮ ਨੂੰ ਬਹੁਤ ਵੱਡਾ ਧੱਕਾ ਹੈ ਕਿ ਇੱਕ ਪਾਸੇ ਨਾ ਤਾਂ ਇਹਨਾਂ ਦਾ ਕੋਈ ਸਾਥ ਹੈ। ਇਸੇ ਕਰਕੇ ਹੀ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਬਾਰ-ਬਾਰ ਅਪੀਲ ਕਰਦੇ ਨੇ ਕਿ ਤੁਸੀਂ ਇੱਕ ਥਾਂ ਤੇ ਇਕੱਠੇ ਹੋ ਜਾਓ, ਇੱਕ ਥਾਂ ਤੇ ਇਕੱਠੇ ਹੋਗੇ ਤੁਹਾਡਾ ਏਕਤਾ ਦਿਖੂਗਾ। ਜਦੋਂ ਏਕਤਾ ਦਿਖੂਗਾ ਤਾਂ ਇਹਨਾਂ ਨੂੰ ਪਤਾ ਲੱਗੂਗਾ ਕਿ ਅੱਜ ਜੇ ਇਹਨਾਂ ਦੇ ਖਿਲਾਫ ਕੋਈ ਵੀ ਅਸੀਂ ਐਕਸ਼ਨ ਲੈਂਦੇ ਹਾਂ ਜਾਂ ਅਸੀਂ ਕੋਈ ਬਿਆਨ ਦਿੰਦੇ ਹਾਂ ਤਾਂ ਇੱਕ ਥਾਂ ਤੇ ਇਕੱਠੇ ਹੋਣਗੇ। ਜਿੰਨਾ ਚਿਰ ਇਹਨਾਂ ਨੂੰ ਏਕਤਾ ਨਹੀਂ ਦਿਖਦਾ, ਜਦੋਂ ਉਹਨਾਂ ਨੂੰ ਪਤਾ ਕਿ ਇਹਨਾਂ ਦੇ ਆਪਸ 'ਚ ਪਾੜ ਪਏ ਹੋਏ ਆ, ਆਪਸ 'ਚ ਹੀ ਵੰਡੇ ਹੋਏ ਆ, ਸੋ ਐਸ ਕਰਕੇ ਇਸ ਚੀਜ਼ ਦਾ ਉਹ ਬੈਨੀਫਿਟ ਖੱਟ ਰਹੇ ਆ। ਜਿਹੜਾ ਆਪਾਂ ਗੱਲ ਕਰਦੇ ਹਾਂ ਸਰਸੇ ਵਾਲੇ ਬਾਬੇ ਦੀ, ਉਹਦੇ ਖਿਲਾਫ ਵੋਟ ਬੈਂਕ ਹੈ ਬੇਸਿਕਲੀ, ਉਹ ਵੋਟ ਬੈਂਕ ਨੂੰ ਲੈਣ ਵਾਸਤੇ ਉਹਨੂੰ ਬਾਰ-ਬਾਰ ਜਿਹੜੀਆਂ ਉਹਦੀਆਂ ਰਿਆਇਤਾਂ ਜਾਂ ਉਹਨੂੰ ਬੈਨੀਫਿਟ ਮਿਲ ਰਹੇ ਨੇ। ਅਸੀਂ ਆਪਦੇ ਜਥੇਦਾਰ ਦੇ ਖਿਲਾਫ ਹੀ ਭੁਗਤੀ ਜਾਂਦੇ ਹਾਂ। ਅਸੀਂ ਉਹਦੇ ਸਾਥ ਦੇਣ ਤੇ ਇੱਕ ਇੱਥੋਂ ਤੱਕ ਨਹੀਂ ਸ਼ੋਅ ਕਰ ਸਕਦੇ ਕਿ ਅਸੀਂ ਜਥੇਦਾਰ ਦੇ ਨਾਲ ਹਾਂ। ਜੇ ਜਥੇਦਾਰ ਦੇ ਨਾਲ ਹੋਵਾਂਗੇ ਤਾਂ ਜਥੇਦਾਰ ਸਾਹਿਬ ਨੂੰ ਬੈਨੀਫਿਟ ਮਿਲ, ਜਥੇਦਾਰ ਸਾਹਿਬ ਬਾਹਰ ਆਉਣ, ਅਸੀਂ ਆਪਦੀ ਕੌਮ ਦੇ ਵਿੱਚ ਜਥੇਦਾਰ ਨੂੰ ਲੈ ਕੇ ਤਾਂ ਆਈਏ। ਸੋ ਉਮੀਦ ਆ ਕਿ ਆਉਣ ਵਾਲੇ ਦਿਨਾਂ ਜ਼ਰੂਰ ਕੌਮ ਸਮਝੂਗੀ ਔਰ ਇਹ ਜਥੇਦਾਰ ਸਾਹਿਬ ਜੀ ਬਾਹਰ ਆਉਣਗੇ ਔਰ ਬਾਕੀ ਇਹਨਾਂ ਸਰਕਾਰਾਂ ਨੂੰ ਜਵਾਬ ਮਿਲੂਗਾ।
ਤਾਂ ਕੌਮੀ ਇਨਸਾਫ ਮੋਰਚੇ ਨੂੰ 1 ਸਾਲ ਦੇ ਕਰੀਬ ਹੋ ਚੁੱਕਿਆ ਹੈ, ਤਾਂ ਇਸ ਚੜ੍ਹਦੇ ਸਾਲ ਦੇ ਵਿੱਚ ਜਿਹੜਾ ਕੌਮੀ ਇਨਸਾਫ ਮੋਰਚੇ ਨੂੰ ਦੂਜਾ ਸਾਲ ਲੱਗ ਗਿਆ ਕਹਿ ਸਕਦੇ ਹਾਂ, ਤਾਂ ਸਰਕਾਰ ਦੇ ਨਾਲ ਲੜਨ ਦੀਆਂ ਕੌਮੀ ਇਨਸਾਫ ਮੋਰਚੇ ਦੀਆਂ ਨਵੀਆਂ ਰਣਨੀਤੀਆਂ ਕਿਵੇਂ ਦੀਆਂ ਹੋਣਗੀਆਂ?
ਦੇਖੋ, ਆਉਣ ਵਾਲੇ ਦਿਨਾਂ 'ਚ 11 ਜਨਵਰੀ ਨੂੰ, ਇਸੇ ਜਨਵਰੀ ਨੂੰ ਇੱਕ ਬਹੁਤ ਵੱਡਾ ਮਾਰਚ, ਜਿਹਨੂੰ ਆਪਾਂ ਵਿਸ਼ਾਲ ਮਾਰਚ ਕਹਿ ਦਿੰਦੇ ਹਾਂ, ਰੋਸ ਮਾਰਚ ਕਹਿ ਸਕਦੇ ਹਾਂ, ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੋਂ ਸ਼ੁਰੂ ਹੋ ਕੇ ਇਸ ਮੋਰਚੇ ਤੱਕ ਪਹੁੰਚੂਗਾ। ਇਹ ਇੱਕ ਵੱਡੀ ਅਪੀਲ ਆ ਸਾਨੂੰ ਸੰਗਤ ਨੂੰ ਕਿ ਉੱਥੇ ਪਹੁੰਚੋ ਤੁਸੀਂ। ਇਹ ਇੱਕ ਇਹ ਪ੍ਰੋਗਰਾਮ ਦਿੱਤਾ ਗਿਆ। ਉਸ ਤੋਂ ਬਾਅਦ ਇਸੇ ਮਹੀਨੇ ਦੀ 20 ਜਨਵਰੀ ਨੂੰ ਚੰਡੀਗੜ੍ਹ ਆਉਣ ਦੇ ਜਿੰਨੇ ਵੀ ਰਸਤੇ ਨੇ ਉਹ ਖੋਲ੍ਹ ਦਿੱਤੇ ਜਾਣਗੇ, ਮਤਲਬ ਕਿ ਟੋਲ ਜਿਹੜੇ ਫ੍ਰੀ ਕੀਤੇ ਜਾਣਗੇ। ਇਹ ਉਮੀਦ ਆ ਕਿ ਉਹ ਇਹ ਜਿਹੜੇ ਟੋਲ ਆ ਇੱਕ ਦਿਨ ਵਾਸਤੇ ਓਪਨ ਕੀਤੇ ਜਾਣਗੇ ਔਰ ਉਹਨਾਂ ਨੂੰ ਫ੍ਰੀ ਕੀਤਾ ਜਾਊਗਾ ਸਾਰੀ ਸੰਗਤ ਵਾਸਤੇ।
ਨਹੀਂ, ਮਤਲਬ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਕੀਤਾ ਜਾ ਰਿਹਾ ਹੈ।
ਕੌਮੀ ਇਨਸਾਫ ਮੋਰਚੇ ਦੇ ਵੱਲੋਂ ਪ੍ਰੋਗਰਾਮ ਦਿੱਤਾ ਜਾ ਰਿਹਾ। ਔਰ ਇਸ ਤੋਂ ਵੱਡਾ ਜਿਹੜਾ ਪ੍ਰੋਗਰਾਮ ਹੈ, ਜੇ ਤਾਂ ਇਹ ਸਰਕਾਰਾਂ ਸਾਡੀਆਂ ਮੰਗਾਂ ਪੂਰੀਆਂ ਕਰਦੇ ਨੇ ਤਾਂ ਠੀਕ ਆ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਚੰਡੀਗੜ੍ਹ ਦੇ ਰਾਹ ਬੰਦ ਕਰ ਦੇਵਾਂਗੇ।
ਜਿੰਨੇ ਵੀ ਰਾਹ ਚੰਡੀਗੜ੍ਹ ਨੂੰ ਆਉਂਦੇ ਨੇ, ਉਹ ਸਾਰੇ ਬੰਦ ਕੀਤੇ ਜਾਣਗੇ। ਇਹ ਵੀ ਅਗਲਾ ਪ੍ਰੋਗਰਾਮ ਚੰਡੀਗੜ੍ਹ ਮੋਰਚੇ ਵੱਲੋਂ ਦਿੱਤਾ ਜਾਊਗਾ। ਸੋ ਅਸੀਂ ਉਮੀਦ ਕਰਦੇ ਕਿ ਜਿਹੜੀਆਂ ਸਰਕਾਰਾਂ ਆਪਦੇ ਵਾਅਦੇ ਪੂਰੇ ਕਰ ਰਹੀਆਂ, ਜੇ ਨਹੀਂ ਕਰ ਰਹੀਆਂ ਤੇ ਅਸੀਂ ਪ੍ਰੋਗਰਾਮ ਇਸ ਤੋਂ ਸਖਤ ਤੋਂ ਸਖਤ ਐਕਸ਼ਨ ਜਿਹੜੇ ਉਹ ਉਲੀਕੇ ਜਾਣਗੇ ਔਰ ਉਹ ਪ੍ਰੋਗਰਾਮ ਕੀਤੇ ਜਾਣਗੇ।
ਜਿਵੇਂ 26 ਜਨਵਰੀ ਨੂੰ ਇੱਕ ਵੱਡਾ ਪ੍ਰੋਗਰਾਮ ਲਿਖਿਆ ਗਿਆ ਸੀ, ਉਸ ਤਰ੍ਹਾਂ ਦਾ ਵੀ ਕੁਝ ਹੋ ਸਕਦਾ?
ਨਹੀਂ, ਹਜੇ ਤੱਕ 26 ਜਨਵਰੀ ਦਾ ਨਹੀਂ ਗਾ, 20 ਜਨਵਰੀ ਦਾ ਜਿਹੜਾ ਤਾਂ ਦੱਸਿਆ ਤੁਹਾਨੂੰ ਮੈਂ ਕਿ ਟੋਲ ਰੋਕੇ ਜਾਣਗੇ ਸਾਰੇ, ਉਹਨਾਂ ਦੇ ਟੋਲਾਂ ਤੇ ਪਰਚੀਆਂ ਨਹੀਂ ਕੱਟੀਆਂ ਜਾਣਗੀਆਂ ਉਦੋਂ। ਟੋਲ ਫ੍ਰੀ।
ਇਹ ਚੀਜ਼ ਕਰਾਉਣ ਦਾ ਕੀ ਮਤਲਬ ਹੈ?
ਇੱਕ ਸੰਗਤ ਨੂੰ ਇੱਕ ਇਹਦਾ ਟੋਲ ਦਾ ਜਿਹੜਾ ਬੈਨੀਫਿਟਸ ਨੇ, ਇਸ ਗਵਰਨਮੈਂਟ ਦੇ ਹੱਕ 'ਚ ਜਾਂਦੇ ਨੇ। ਜਿੰਨਾ ਪੈਸਾ ਇਸ ਕਲੈਕਸ਼ਨ ਹੁੰਦੀ ਆ, ਉਹ ਸਾਰਾ ਕੁਝ ਗਵਰਨਮੈਂਟ ਨੂੰ ਮਿਲਦਾ। ਇੱਕ ਦਿਨ ਦਾ ਨੁਕਸਾਨ ਉਹਨਾਂ ਦਾ, ਉਹਨਾਂ ਨੂੰ ਪਤਾ ਲੱਗੇ ਕਿ ਹਾਂ ਕਿ ਸਾਡੇ ਜੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ ਸਾਡੀ। ਜੇ ਅਸੀਂ ਆਉਣ ਵਾਲੇ ਟਾਈਮ ਨੂੰ ਜੇ ਉਹ ਨਹੀਂ ਸਾਡੀਆਂ ਫਿਰ ਵੀ ਨਹੀਂ ਸੁਣਦੇ, ਅਸੀਂ ਚੰਡੀਗੜ੍ਹ ਦੇ ਰਾਹ ਬੰਦ ਕਰਾਂਗੇ ਜਿਹੜੇ, ਤਾਂ ਕਿ ਉਹਨਾਂ ਨੂੰ ਗੱਲਾਂ, ਉਹਨਾਂ ਦੀਆਂ ਅੱਖਾਂ ਖੁੱਲ੍ਹਣ, ਉਹਨਾਂ ਨੂੰ ਪਤਾ ਤਾਂ ਲੱਗੇ ਕਿ ਜਿਹੜੇ ਲੋਕ ਪਿਛਲੇ ਇੱਕ ਸਾਲ ਤੋਂ ਬੈਠੇ, ਅਸੀਂ ਉਹਨਾਂ ਦੀਆਂ ਮੰਗਾਂ ਸੁਣਨੀਆਂ ਨੇ। ਸੋ ਅਸੀਂ ਬੇਨਤੀ ਅਪੀਲ ਕਰਦੇ ਹਾਂ ਔਰ ਅਸੀਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਕੌਮੀ ਇਨਸਾਫ ਮੋਰਚੇ ਦਾ ਸਾਥ ਦਿੱਤਾ ਜਾਵੇ, ਤਾਂ ਕਿ ਉਹਨਾਂ ਦੇ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਪੂਰੀਆਂ ਹੋ ਸਕਣ।